ਨੀਚੇ ਕਿਲੇ ਦੀ ਰੇਲਿੰਗ ਮਤਲਬ ਕਿ ਚਾਰ ਦੀਵਾਰੀ ਆ, ਉਹਦੇ ਪਰਲੇ ਪਾਸੇ ਸੜਕ ਆ, ਉੱਥੇ ਕਾਫੀ ਸਥਾਨ ਆ।
हाँ, अब आराम पर चले ताजमहल आएगा अब तो देख लिया है, अब मत कहीं ना दिखाया।
ਤੇ ਉਸ ਤੋਂ ਬਾਅਦ ਜਿਹੜੀ ਆ ਉਹ ਯਮੁਨਾ ਨਦੀ ਵਹਿ ਰਹੀ ਆ ਤੇ ਉਹਦੇ ਬਿਲਕੁਲ ਕੰਢੇ ਦੇ ਉੱਤੇ
फिर आओ खींचूंगा सिंगल में भाई इधर
ਤਾਜ ਮਹਿਲ ਬਣਿਆ ਹੋਇਆ। ਇੱਥੋਂ ਜਿਹੜਾ ਉਹ ਸ਼ਾਹਜਹਾਂ ਦੇਖਿਆ ਕਰਦਾ ਸੀ ਆਪਣੇ ਬਣੇ ਹੋਏ ਮਹਿਲ ਨੂੰ। ਤੇ ਕੈਦ ਕਿਉਂ ਕੀਤਾ ਸੀ ਔਰੰਗਜ਼ੇਬ ਨੇ ਆਪਣੇ ਪਿਤਾ ਨੂੰ? ਕਿਉਂਕਿ ਜੋ ਮੈਂ ਪੜ੍ਹਿਆ ਉਹਦਾ ਕਾਫੀ ਜਿਹੜਾ ਸਰਮਾਇਆ ਇਸ ਰਾਜ ਮੁਗਲ ਰਾਜ ਦਾ ਇਸ ਤਾਜ ਮਹਿਲ ਨੂੰ ਬਣਾਉਣ ਉੱਤੇ ਖਰਚ ਹੋ ਗਿਆ ਸੀਗਾ। ਤੇ ਇੱਕ ਜਿਹੜੀ ਆ ਉਹ ਯਮੁਨਾ ਦੇ ਦੂਜੇ ਪਾਸੇ ਇੱਕ ਹੋਰ ਤਾਜ ਮਹਿਲ ਲਈ ਜ਼ਮੀਨ ਜਿਹੜੀ ਐਕਵਾਇਰ ਹੋ ਗਈ ਸੀਗੀ ਤੇ ਉੱਥੇ ਉਹ ਕੰਮ ਵੀ ਸ਼ੁਰੂ ਹੋ ਗਿਆ ਸੀ ਉਹਦਾ।